ਇਹ ਵੀਡੀਓ ਸਿਰਫ ਉਹੀ ਲੋਕ ਦੇਖਣ ਜਿਨ੍ਹਾਂ ਨੂੰ ਸੱਚ ਸੁਣਨ ਤੋਂ ਡਰ ਨਹੀਂ ਲੱਗਦਾ, ਤੇ ਇਹ ਵੀਡੀਓ ਦੇਖ ਕੇ ਹਰ ਪੰਜਾਬੀ ਦਾ ਦਿਲ ਕੰਬ ਜਾਵੇਗਾ। rajvir jawanda ਉਹ ਨਾਮ ਜੋ ਸਾਡੀਆਂ ਰੂਹਾਂ ਵਿੱਚ ਵੱਸਦਾ ਆ, ਪਰ ਅੱਜ ਉਹ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਲੜਾਈ ਲੜ ਰਿਹਾ। ਹਸਪਤਾਲ 'ਚ ਮਸ਼ੀਨਾਂ ਨਾਲ ਜੁੜਿਆ ਹੋਇਆ ਆ ਤੇ ਪੂਰਾ ਪੰਜਾਬ ਉਸ ਦੀ ਦੁਆ ਕਰ ਰਿਹਾ ਠੀਕ ਹੋਣ ਦੀ। ਕੋਈ ਕਹਿੰਦਾ ਚਮਤਕਾਰ ਹੋ ਸਕਦਾ ਆ ਤੇ ਕੋਈ ਕਹਿੰਦਾ ਹੁਣ ਸਿਰਫ ਮਸ਼ੀਨਾਂ ਚੱਲ ਰਹੀਆਂ ਨੇ, ਪਰ ਅਸਲੀ ਸੱਚਾਈ ਕੀ ਆ? ਚਲੋ ਇੱਕ ਵਾਰੀ ਪੂਰੀ ਗੱਲ ਸਮਝੀਏ। ਜਿਵੇਂ ਕਿ ਤੁਹਾਨੂੰ ਪਤਾ ਆ, ਮੋਹਾਲੀ ਦੇ ਫੋਰਟਿਸ ਹਸਪੀਟਲ 'ਚ rajvir jawanda ਜੀ ਨੂੰ ਅੱਜ ਦੁਰਘਟਨਾ ਤੋਂ ਬਾਅਦ ਦਸ ਦਿਨ ਹੋ ਗਏ ਨੇ। ਡਾਕਟਰਾਂ ਨੇ ਕਿਹਾ ਆ ਉਹਨਾਂ ਦੇ ਸਰੀਰ ਦਾ ਕੋਈ ਵੀ ਅੰਗ ਨਹੀਂ ਚੱਲ ਰਿਹਾ ਤੇ ਸਿਰਫ ventilator ਨਾਲ ਸਾਹ ਆ ਰਹੀ ਆ, ਤੇ ਨਾਲ ਹੀ ਕਿਹਾ ਉਹਨਾਂ ਨੂੰ brain death ਹੋ ਗਈ ਆ। ਬਹੁਤ ਲੋਕ ਪੁੱਛ ਰਹੇ ਨੇ ਕਿ rajvir ਹੁਣ ਵੀ ਬਚ ਸਕਦੇ ਨੇ। ਚਲੋ ਸੱਚਾਈ ਸਮਝੀਏ। ਸਭ ਤੋਂ ਪਹਿਲਾਂ ਜਾਣਦੇ ਆ ਕਿ brain death ਹੁੰਦੀ ਕੀ ਆ। ਸਾਡਾ ਦਿਮਾਗ ਸਰੀਰ ਦਾ ਕੰਟਰੋਲ ਸੈਂਟਰ ਹੁੰਦਾ ਆ। ਦਿਲ ਧੜਕਾਉਣਾ, ਸਾਹ ਲੈਣਾ, ਅੱਖਾਂ ਝਪਕਾਉਣਾ, ਸੋਚਣਾ, ਸਭ ਕੁਝ ਦਿਮਾਗ ਦੇ ਹੁਕਮ ਨਾਲ ਹੁੰਦਾ ਆ। ਜਦੋਂ ਕਿਸੇ ਵੱਡੇ ਐਕਸੀਡੈਂਟ ਨਾਲ ਦਿਮਾਗ ਦੀਆਂ ਨਸਾਂ ਤੇ ਸੈੱਲ ਪੂਰੀ ਤਰ੍ਹਾਂ ਮਰ ਜਾਂਦੀਆਂ ਨੇ ਤਾਂ ਉਹਨੂੰ ਕਹਿੰਦੇ ਨੇ brain death. ਇਹ ਕੋਮਾ ਨਹੀਂ ਹੁੰਦੀ। ਕੋਮਾ ਵਿੱਚ ਦਿਮਾਗ ਦਾ ਕੁਝ ਹਿੱਸਾ ਕੰਮ ਕਰਦਾ ਆ, ਪਰ brain death ਵਿੱਚ ਪੂਰਾ ਦਿਮਾਗ ਬੰਦ ਹੋ ਜਾਂਦਾ ਆ। ਕੋਈ ਰਿਫਲੈਕਸ ਨਹੀਂ, ਕੋਈ ਸਾਹ ਆਪਣੇ ਆਪ ਨਹੀਂ ਆਉਂਦਾ ਅਤੇ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਕੋਈ ਜ਼ਿੰਦਗੀ ਦੀ ਨਿਸ਼ਾਨੀ ਨਹੀਂ ਹੁੰਦੀ ਕਿ ਬੰਦਾ ਜਿਉਂਦਾ ਜਾਂ ਨਹੀਂ। ਹੁਣ ਕੁਝ ਲੋਕਾਂ ਦੇ ਮਨ 'ਚ ਸਵਾਲ ਹੋਊਗਾ, ਫਿਰ ਵੀ ਸਰੀਰ ਚੱਲਦਾ ਕਿਵੇਂ ਆ? ਕਈ ਲੋਕ ਸੋਚਦੇ ਨੇ ਜੇ ventilator ਨਾਲ ਸਾਹ ਚੱਲ ਰਹੀ ਆ ਤਾਂ ਬੰਦਾ ਜਿਉਂਦਾ ਆ, ਪਰ ਨਹੀਂ, ਇਹ ਸਿਰਫ ਮਸ਼ੀਨ ਦੀ ਤਾਕਤ ਆ। ventilator ਹੁਣ ਸਿਰਫ ਹਵਾ ਦੇ ਰਿਹਾ ਆ, ਪਰ ਦਿਮਾਗ ਕੁਝ ਨਹੀਂ ਕਰ ਰਿਹਾ। ਨਾ ਦਿਲ ਆਪਣੇ ਆਪ ਧੜਕਦਾ, ਨਾ ਸਰੀਰ ਕੁਝ ਮਹਿਸੂਸ ਕਰਦਾ। ਇਹ ਸਿਰਫ ਦਿਮਾਗ ਦਾ ਖੋਲ ਆ ਜਿਸ ਚੋਂ ਜਾਨ ਚਲੀ ਗਈ ਹੁੰਦੀ ਆ। ਚਲੋ ਹੁਣ ਦੇਖਦੇ ਆ ਕਿ rajvir jawanda ਮੁੜ ਠੀਕ ਹੋ ਸਕਦੇ ਨੇ। ਇਹ ਸਭ ਤੋਂ ਦੁੱਖ ਦੇਣ ਵਾਲਾ ਸਵਾਲ ਆ, ਪਰ ਡਾਕਟਰੀ ਵਿਗਿਆਨ ਅਨੁਸਾਰ ਜਦੋਂ ਕਿਸੇ ਨੂੰ brain death ਘੋਸ਼ਿਤ ਕਰ ਦਿੱਤਾ ਜਾਂਦਾ ਆ ਤਾਂ ਉਸ ਤੋਂ ਬਾਅਦ ਕਦੇ ਵਾਪਸੀ ਸੰਭਵ ਨਹੀਂ ਹੁੰਦੀ। brain death ਦਾ ਮਤਲਬ ਹੁੰਦਾ ਆ ਇਨਸਾਨ ਦੀ ਜ਼ਿੰਦਗੀ ਇੱਥੇ ਹੀ ਰੁਕ ਗਈ ਆ। ਮਸ਼ੀਨਾਂ ਚਾਹੇ ਕੁਝ ਦਿਨ ਸਰੀਰ ਚਲਾਉਣ, ਪਰ ਜਾਨ ਮੁੜ ਨਹੀਂ ਆਉਂਦੀ। ਹੁਣ ਤੁਹਾਨੂੰ ਇਹ ਸੋਚਣਾ ਤੇ ਸਮਝਣਾ ਪਵੇਗਾ, rajvir jawanda ਵਰਗਾ ਇਨਸਾਨ ਜਿਹੜਾ ਹਮੇਸ਼ਾ ਖੁਸ਼ ਰਹਿੰਦਾ ਸੀ, ਮੂੰਹ ਤੇ ਪਿਆਰ ਫੈਲਾਉਂਦਾ ਸੀ, ਉਸ ਦੀ ਹਾਲਤ ਵੇਖ ਕੇ ਅੱਜ ਪੂਰਾ ਪੰਜਾਬ ਦੁਖੀ ਆ। ਇਹ ਸਮਾਂ ਪਰਿਵਾਰ ਲਈ ਬਹੁਤ ਔਖਾ ਹੁੰਦਾ ਆ, ਪਰ ਸਾਨੂੰ ਇਹ ਸਮਝਣਾ ਚਾਹੀਦਾ ਆ, brain death ਤੋਂ ਬਾਅਦ ਅੱਜ ਤੱਕ ਕਿਸੇ ਦੀ ਵੀ ਵਾਪਸੀ ਨਹੀਂ ਹੋਈ। ਜੇ ਕਿਸੇ ਪਰਿਵਾਰ ਦੇ ਵਿੱਚ ਹੌਸਲਾ ਹੋਵੇ ਤਾਂ ਉਹ ਆਪਣੇ ਸੱਜਣ ਦੇ ਅੰਗ ਦਾਨ ਕਰਕੇ ਕਈ ਹੋਰ ਜ਼ਿੰਦਗੀਆਂ ਨੂੰ ਨਵੀਂ ਸਾਹ ਦੇ ਸਕਦੇ ਨੇ। ਇਹੀ ਸਭ ਤੋਂ ਵੱਡਾ ਤੇ ਪਵਿੱਤਰ ਇਨਸਾਨੀ ਕੰਮ ਹੁੰਦਾ ਆ। ਹੁਣ ਸਾਨੂੰ ਕਈ ਲੋਕ ਕਮੈਂਟਾਂ 'ਚ ਕਹਿਣਗੇ ਕਿ ਅਸੀਂ ਬਕਵਾਸ ਕਰਦੇ ਆਂ ਤੇ ਅਸੀਂ ਝੂਠ ਬੋਲ ਰਹੇ ਆਂ ਜਾਂ ਡਰਾਮਾ ਕਰ ਰਹੇ ਆਂ, ਪਰ ਸੱਚ ਇਹ ਆ ਮੇਰੀ ਜਾਨ, ਅਸੀਂ ਵੀ rajvir jawanda ਦੇ ਠੀਕ ਹੋਣ ਦੀ ਦੁਆ ਕਰ ਰਹੇ ਆਂ। ਸਾਨੂੰ ਵੀ ਚਮਤਕਾਰ ਦੀ ਉਮੀਦ ਆ, ਪਰ ਸੱਚਾਈ ਦੱਸਣਾ ਝੂਠ ਨਹੀਂ ਹੁੰਦਾ। ਇਹ ਤਾਂ ਹਕੀਕਤ ਸਮਝਾਉਣ ਦੀ ਕੋਸ਼ਿਸ਼ ਹੁੰਦੀ ਆ ਜੋ ਸਿਰਫ ਅਸੀਂ ਦੱਸੀ ਆ, ਕਿਸੇ ਹੋਰ ਨੇ ਨਹੀਂ। rajvir jawanda ਸਿਰਫ ਇੱਕ ਗਾਇਕ ਨਹੀਂ, ਇੱਕ ਜਜ਼ਬਾਤ ਸੀ। ਉਹ ਹਰ ਪੰਜਾਬੀ ਦੇ ਦਿਲ ਵਿੱਚ ਹਮੇਸ਼ਾ ਜਿੰਦਾ ਰਹੇਗਾ। ਅਸੀਂ ਚਾਹੁੰਦੇ ਹਾਂ rajvir ਠੀਕ ਹੋ ਜੇ, ਪਰ ਹੁਣ ਇਹ ਕੋਈ ਚਮਤਕਾਰ ਹੀ ਬਚਾ ਸਕਦਾ ਆ। ਹੁਣ ਇਹ ਸਭ ਡਾਕਟਰਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਜੇ ਤੁਸੀਂ ਵੀ ਚਾਹੁੰਦੇ ਹੋ ਅਸੀਂ ਇਹੋ ਜਿਹੀਆਂ ਤੇ ਸੱਚੀਆਂ ਜ਼ਿੰਦਗੀ ਨਾਲ ਜੁੜੀਆਂ ਵੀਡੀਓ ਲਿਆਉਂਦੇ ਰਹੀਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਜੋ ਅੱਗੇ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। rajvir ਵਰਗੇ ਇਨਸਾਨ ਸਾਨੂੰ ਸਿਖਾਉਂਦੇ ਨੇ, ਜ਼ਿੰਦਗੀ ਪਿਆਰ ਨਾਲ ਜੀਓ ਤੇ ਹਰ ਪਲ ਦੀ ਕਦਰ ਕਰੋ।